ਗਉੜੀ ਮਾਝ ਮਹੱਲਾ ਚੌਥਾ। ਮੈਂ ਹਰ ਨਾਮੇ ਹਰ ਬਿਰਹੋ ਲਗਾਈ ਜੀਉ, ਮੇਰਾ ਹਰ ਪ੍ਰਭ ਮਿੱਤਰ ਮਿਲੇ ਸੁਖ ਪਾਈ ਜੀਉ। ਮੈਂ ਹਰ ਨਾਮੇ ਹਰ ਬਿਰਹੋ ਲਗਾਈ ਜੀਉ, ਮੇਰਾ ਹਰ ਪ੍ਰਭ ਮਿੱਤਰ ਮਿਲੇ ਸੁਖ ਪਾਈ ਜੀਉ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 175 ਤੇ ਸੁਭਾਏਮਾਨ ਸ਼ਬਦ ਹੈ ਜੀ, ਜੋ ਆਪਾਂ ਪੜ੍ਹਦੇ ਹਾਂ ਤੇ ਸਤਿਗੁਰਾਂ ਤੋਂ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਤਿਗੁਰੂ ਕਹਿੰਦੇ ਨੇ ਵੀ ਮੈਂ ਹਰ ਨਾਮੇ ਹਰ ਬਿਰਹੋ ਲਗਾਈ ਜੀਉ, ਵੀ ਮੇਰਾ ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਪਿਆਰ ਪੈ ਗਿਆ, ਦੋਸਤੀ ਪੈ ਗਈ। ਜੇ ਆਪਣੇ ਵਾਲੀ ਭਾਸ਼ਾ 'ਚ ਇੱਥੇ ਕਹੀਏ ਤਾਂ ਯਾਰੀ ਲੱਗ ਗਈ। ਮੈਂ ਹਰ ਨਾਮੇ ਹਰ ਬਿਰਹੋ ਲਗਾਈ ਜੀਉ, ਮੇਰਾ ਹਰ ਪ੍ਰਭ ਮਿੱਤਰ ਮਿਲੇ ਸੁਖ ਪਾਈ ਜੀਉ। ਮੈਨੂੰ ਮੇਰਾ ਹਰੀ ਪ੍ਰਭੂ ਪਰਮਾਤਮਾ ਮਿੱਤਰ ਮਿਲ ਗਿਆ ਤੇ ਹੁਣ ਮੇਰੀ ਜ਼ਿੰਦਗੀ ਵਿੱਚ ਸਦਾ ਹੀ ਸੁੱਖ ਹੈ। ਆਪਾਂ ਵੀ ਗੁਰੂ ਨਾਨਕ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਗਏ ਤੇ ਆਪਣਾ ਵੀ ਜੀਵਨ ਸੌਖਾ ਹੋ ਜਾਏਗਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਰ ਪ੍ਰਭ ਦੇਖ ਜੀਵਾਂ ਮੇਰੀ ਮਾਈ ਜੀਓ। ਹੇ ਮੇਰੀ ਮਾਂ, ਮੈਂ ਹਰੀ ਪ੍ਰਭੂ ਪਰਮਾਤਮਾ ਨੂੰ ਕੁਦਰਤ ਦੇ ਵਿੱਚੋਂ ਦੇਖ ਦੇਖ ਜੀਣਾ ਹਾਂ। ਮੇਰਾ ਜੀਵਨ ਹੀ ਪ੍ਰਭੂ ਪਰਮਾਤਮਾ ਦਾ ਨਾਮ ਹੈ, ਗੁਰੂ ਦਾ ਸਿਧਾਂਤ ਹੈ। ਮੇਰਾ ਨਾਮ ਸਖਾ, ਮੇਰਾ ਨਾਮ ਸਖਾ ਹਰ ਭਾਈ ਜੀਓ। ਦੇਖੋ ਜੀ, ਜਿਹੜੇ ਦੁਨਿਆਵੀ ਰਿਸ਼ਤੇ ਨੇ ਆਪਣੇ ਭੈਣ ਭਰਾਵਾਂ ਵਾਲੇ, ਉਹ ਵੱਖਰੇ ਨੇ। ਇਹ ਜਿਹੜਾ ਆਪਦਾ ਮਿੱਤਰ ਭਾਈ ਬਣਾ ਲਿਆ, ਮਹਾਰਾਜ ਕਹਿੰਦੇ ਮੇਰਾ ਨਾਮ ਸਖਾ, ਸਖਾ ਮਾਇਨੇ ਜਿਵੇਂ ਆਪਾਂ ਭੈਣ ਭਾਈ ਕਹਿੰਦੇ ਆ ਵੀ ਸਕੇ ਭੈਣ ਭਰਾ ਵਾ, ਮੇਰਾ ਉਹੋ ਜਿਹਾ ਰਿਸ਼ਤਾ ਬਣ ਗਿਆ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਮੇਰਾ ਨਾਮ ਸਖਾ ਹਰ ਭਾਈ ਜੀਓ, ਗੁਣ ਗਾਵਾਂ ਸੰਤ ਜੀਓ, ਮੇਰੇ ਹਰ ਪ੍ਰਭ ਕੇਰੇ ਜੀਓ। ਗੁਣ ਗਾਵਾਂ ਸੰਤ ਜੀਓ, ਮੈਂ ਗੁਰੂ ਦੇ ਗੁਣ ਗਾਉਣਾ, ਮੇਰੇ ਹਰ ਪ੍ਰਭ ਕੇਰੇ ਜੀਓ। ਜਿਹੜਾ ਮੈਨੂੰ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਗੁਰੂ ਨੇ ਜੋੜਿਆ, ਜਿਹੜੇ ਗੁਰੂ ਨੇ, ਮੈਂ ਉਹਦੇ ਵੀ ਗੁਣ ਗਾਉਣਾ।
ਜਪ ਗੁਰਮੁਖ ਨਾਮ ਜੀਉ, ਭਾਗ ਵਡੇਰੇ ਜੀਉ। ਮਹਾਰਾਜ ਕਹਿੰਦੇ, ਗੁਰਮੁਖ ਬਣ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪ, ਤੇਰੇ ਵੱਡੇ ਭਾਗ ਬਣ ਜਾਣੇ ਨੇ, ਵਡੇਰੇ ਭਾਗ। ਜਪ ਗੁਰਮੁਖ ਨਾਮ ਜੀਉ, ਭਾਗ ਵਡੇਰੇ ਜੀਉ। ਤੇਰੇ ਵੱਡੇ ਭਾਗ ਬਣ ਜਾਣੇ, ਮਹਾਰਾਜ ਕਹਿੰਦੇ। ਤੇ ਹੁਣ ਵੀ ਆਪਾਂ ਵੱਡੇ ਭਾਗਾਂ ਵਾਲੇ ਆ ਜੀ। ਅਸੀਂ ਤਾਂ ਇਹ ਗੱਲ ਕਹਾਂਗੇ ਵੀ ਹੁਣ ਵੱਡੇ ਭਾਗਾਂ ਵਾਲੇ ਆ ਜੋ ਆਪਾਂ ਗੁਰੂ ਦੀ ਸੰਗਤ ਕਰ ਰਹੇ ਆ ਇਸ ਟਾਈਮ, ਕਿਉਂਕਿ ਜਦੋਂ ਆਪਾਂ ਗੁਰੂ ਦੀ ਗੱਲ ਪੜ੍ਹਦੇ ਆ, ਸੁਣਦੇ ਆ ਗੁਰਬਾਣੀ ਨੂੰ, ਤੇ 99.5% 99.5% ਤੋਂ ਜ਼ਿਆਦਾ ਮਨ ਟਿਕ ਜਾਂਦਾ। ਚਲੋ ਆਪਾਂ 100% ਨਹੀਂ ਕਹਿੰਦੇ, ਵੈਸੇ ਤਾਂ 100% ਟਿਕਣਾ ਚਾਹੀਦਾ ਗੁਰੂ ਦੇ ਚਰਨਾਂ ਦੇ ਨਾਲ, ਮਨ ਨਾਮ ਬਾਣੀ ਨਾਲ ਜੁੜਨਾ ਚਾਹੀਦਾ ਜਦੋਂ ਆਪਾਂ ਹਜ਼ੂਰੀ 'ਚ ਬਹਿੰਦੇ ਹਾਂ। ਪਰ ਮੇਰਾ ਮੰਨਣਾ ਇਹ ਆ ਵੀ 99.5% ਤੋਂ ਜ਼ਿਆਦਾ ਮਨ ਟਿਕਾਉ ਵਿੱਚ ਆ ਜਾਂਦਾ, ਕਿਉਂਕਿ ਦੁਨਿਆਵੀ ਫੁਰਨੇ ਰੁਕ ਜਾਂਦੇ ਨੇ। ਕੋਈ ਦੁਨਿਆਵੀ ਦਿਮਾਗ ਦੇ ਵਿੱਚ ਫੁਰਨਾ ਨਹੀਂ ਬਣਦਾ, ਕੋਈ ਸੋਚ ਨਹੀਂ, ਕੋਈ ਵਿਚਾਰ ਨਹੀਂ ਆਉਂਦੀ ਦੁਨਿਆਵੀ, ਜਿੰਨਾ ਚਿਰ ਆਪਾਂ ਬਾਣੀ ਪੜ੍ਹਦੇ ਸੁਣਦੇ ਹਾਂ। ਤਾਂ ਹੀ ਸਤਿਗੁਰੂ ਨੇ ਕਿਹਾ ਨਾ ਵੀ ਅੱਠੇ ਪਹਿਰ ਧਿਆਏ ਜੀਓ, ਵੀ ਅੱਠੇ ਪਹਿਰ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ, ਤੇਰੇ ਮਨ ਦੇ ਅੰਦਰ ਮਾੜੇ ਕਿਸਮ ਦੇ ਕੋਈ ਫੁਰਨੇ ਨਾ ਆਉਣ, ਕਿਸੇ ਕਿਸਮ ਦੇ ਖਿਆਲ ਨਾ ਆਉਣ, ਮਾੜੀ ਤੇਰੀ ਸੋਚ ਨਾ ਬਣੇ, ਇੱਧਰ ਹੀ ਧਿਆਨ ਲੱਗਿਆ ਰਹੇ। ਸਤਿਗੁਰੂ ਕਹਿਣਾ ਕਰਦੇ ਨੇ, ਹਰ ਹਰ ਨਾਮ ਜੀਓ, ਪ੍ਰਾਨ ਹਰ ਮੇਰੇ ਜੀਓ। ਉਹ ਹਰੀ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ, ਉਹ ਮੇਰੇ ਪ੍ਰਾਣ ਹਨ। ਫਿਰ ਬਹੁੜ ਨਾ ਭਵਜਲ ਫੇਰੇ ਜੀਓ। ਫਿਰ ਸੰਸਾਰ ਸਾਗਰ ਵਾਲੇ ਭਵਜਲ ਸੰਸਾਰ ਦੇ ਵਿੱਚ ਤੇਰਾ ਬਾਰ-ਬਾਰ ਆਉਣਾ ਜਾਣਾ ਨਹੀਂ ਹੋਏਗਾ। ਮਹਾਰਾਜ ਕਹਿੰਦੇ, ਫਿਰ ਬਹੁੜ ਨਾ ਭਵਜਲ ਫੇਰੇ ਜੀਓ, ਫਿਰ ਤੇਰਾ ਸੰਸਾਰ ਤੋਂ ਮਰਨਾ ਜੰਮਣਾ ਮੁੱਕ ਜਾਏਗਾ। ਪ੍ਰਭੂ ਪਰਮਾਤਮਾ ਦੇ ਵਿੱਚੇ ਹੀ ਲੀਨ ਹੋ ਜਾਏਗੀ ਜੀਵ ਆਤਮਾ। ਕਿਉ ਹਰ ਪ੍ਰਭ ਵੇਖਾਂ ਮੇਰੇ ਮਨ ਤਨ ਚਾਉ ਜੀਓ। ਹੁਣ ਮੇਰੇ ਮਨ ਤੇ ਤਨ ਨੂੰ ਚਾਉ ਬਣਿਆ ਰਹਿੰਦਾ ਵੀ ਮੈਂ ਗੁਰੂ ਨੂੰ ਵੇਖਾਂ, ਤੇ ਵੇਖਾਂ ਕਿਵੇਂ? ਅੱਗੇ ਦੱਸਦੇ ਨੇ ਮਹਾਰਾਜ, ਹਰ ਮੇਲੋ ਸੰਤ ਜੀਓ, ਮਨ ਲਾਗਾ ਭਾਉ ਜੀਓ। ਹਰ ਮੇਲੋ ਸੰਤ ਜਨ ਦਾ ਮਤਲਬ ਆ ਵੀ ਆਪਣੇ ਮਨ ਨੂੰ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਗੁਰੂ ਗਿਆਨ ਦੇ ਨਾਲ ਮਨ ਜੁੜਿਆ ਰਹੇ।
ਨਾਮ ਬਾਣੀ ਨਾਲ ਮਨ ਜਦੋਂ ਜੁੜਿਆ ਰਹਿੰਦਾ ਤੇ ਕਿਸੇ ਕਿਸਮ ਦਾ ਕੋਈ ਫੁਰਨਾ ਨਹੀਂ ਆਉਂਦਾ ਹਿਰਦੇ ਘਰ ਵਿੱਚ, ਤੇ ਤੇਰੀ ਪ੍ਰਭੂ ਪਰਮਾਤਮਾ ਦੇ ਨਾਲ ਲਿਵ ਲੱਗੀ ਰਹਿੰਦੀ ਆ। ਹਰ ਮੇਲੋ ਸੰਤ ਜੀਓ, ਮਨ ਲਾਗਾ ਭਾਉ ਜੀਓ। ਭਾਉ ਦਾ ਮਤਲਬ ਪਿਆਰ। ਹੁਣ ਗੁਰੂ ਦੇ ਬਚਨਾਂ ਨਾਲ, ਗੁਰਬਾਣੀ ਦੇ ਨਾਲ ਮੇਰਾ ਪਿਆਰ ਪੈ ਗਿਆ। ਤੇ ਅੱਗੇ ਸਤਿਗੁਰੂ ਕਹਿੰਦੇ ਨੇ, ਗੁਰ ਸ਼ਬਦੀ ਪਾਈਏ ਹਰ ਪ੍ਰੀਤਮ ਰਾਉ ਜੀਓ। ਗੁਰੂ ਦੇ ਸ਼ਬਦ ਰਾਹੀਂ ਉਹ ਹਰੀ ਪ੍ਰਭੂ ਪਰਮਾਤਮਾ ਪ੍ਰੀਤਮ ਪ੍ਰਾਪਤ ਹੋਣਾ, ਗੁਰੂ ਦੇ ਸ਼ਬਦ ਨਾਲ ਜੁੜ ਕੇ ਜੀ। ਮਹਾਰਾਜ ਸਮਝਾਉਣਾ ਕਰਦੇ ਨੇ, ਗੁਰ ਸ਼ਬਦੀ ਪਾਈਏ ਹਰ ਪ੍ਰੀਤਮ ਰਾਉ ਜੀਓ, ਵਡਭਾਗੀ ਜਪ ਨਾਉ ਜੀਓ। ਵੱਡੇ ਭਾਗ ਨੇ ਜਦੋਂ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ, ਤੇਰੇ ਵੱਡੇ ਭਾਗ ਬਣ ਜਾਣਗੇ, ਹੋ ਜਾਣਗੇ ਸੱਜਣਾ, ਜਦੋਂ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ। ਆ ਲਿਖਿਆ ਜੀ, ਗੁਰ ਸ਼ਬਦੀ ਪਾਈਏ ਹਰ ਪ੍ਰੀਤਮ ਭਾਉ ਜੀਓ। ਉਹ ਪ੍ਰਭੂ ਪਰਮਾਤਮਾ ਦਾ ਪਿਆਰ ਤੈਨੂੰ ਗੁਰੂ ਦੇ ਸ਼ਬਦ ਨਾਲ ਜੁੜ ਕੇ ਪ੍ਰਾਪਤ ਹੋਏਗਾ। ਤੇ ਵਡਭਾਗੀ ਜਪ ਨਾਉ ਜੀਓ, ਵੱਡੇ ਭਾਗ ਤੇਰੇ ਬਣ ਜਾਣੇ ਨੇ ਜਦੋਂ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ, ਗੁਰੂ ਸ਼ਬਦ ਨਾਲ ਜੁੜਿਆ ਰਹੇਗਾ। ਹੁਣ ਗੁਰਬਾਣੀ ਤਾਂ ਇਹ ਸਮਝਾਉਂਦੀ ਆ ਜੀ, ਤੇ ਬਾਹਲਿਆਂ ਬਿਰਲਿਆਂ ਨੂੰ ਛੱਡ ਕੇ ਤੇ ਸਾਰੇ ਇਹੀ ਗੱਲ ਕਹਿੰਦੇ ਨੇ ਵੀ ਆਹ ਉਪਾਅ ਕਰ ਲਓ ਜੀ, ਉਹ ਕਰ ਲਓ ਜੀ, ਇੰਨਾ ਚਿਰ ਤੂੰ ਅੱਖਾਂ ਬੰਦ ਕਰਕੇ ਬਹਿ ਜਾ, 2.5 ਘੰਟੇ। ਨਾ, ਤੈਨੂੰ 2.5 ਘੰਟੇ ਥੋੜ੍ਹੀ ਦਿੱਤੇ, ਤੈਨੂੰ ਤਾਂ ਸਦਾ ਹੀ ਮਹਾਰਾਜ ਕਹਿੰਦੇ ਆ ਨਾਮ ਜਪ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਭਾਈ, ਆਪਦੀ ਕਿਰਤ ਕਮਾਈ ਕਰਦਾ ਹੋਇਆ। ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਆਪਣੇ ਫਰਜ਼ ਪਛਾਨਣੇ, ਪਰਮਾਤਮਾ ਨੂੰ ਹਿਰਦੇ ਵਿੱਚ ਵਸਾ ਕੇ ਰੱਖਣਾ, ਇਹ ਬੰਦਗੀ ਹੈ। ਜਣ 2.5 ਘੰਟੇ ਆ ਭਾਈ, ਜਿਹੜਾ ਹੁਣ ਸਾਰੀ ਦਿਹਾੜੀ ਕੰਮ ਕਰਕੇ ਆਇਆ, 12 ਘੰਟੇ ਜਿਹੜਾ ਕੰਮ ਕਰਕੇ ਆਇਆ, ਉਹ ਹੁਣ 2.5 ਘੰਟੇ ਕਿਵੇਂ ਬੈਠੂ? 2.5 ਘੰਟੇ ਤਾਂ ਪਤਾ ਨਹੀਂ ਕਿੰਨਾਂ ਨੇ ਇਹ ਬਣਾ ਲਈ ਮਰਜ਼ਾਦਾ, ਪਤਾ ਨਹੀਂ ਭਾਈ। ਗੁਰੂ ਤਾਂ ਇਹ ਕਹਿੰਦੇ ਨੇ ਵੀ ਸ਼ਬਦ ਨਾਲ ਜੁੜਿਆ ਰਹਿ ਭਾਈ, ਸ਼ਬਦ ਤੇਰੇ ਅੰਗ ਸੰਗ ਆ ਸਦਾ। ਜਿੱਥੇ ਹਉ ਜਾਈ ਤੂੰ ਸਭਨੀ ਥਾਈਂ, ਸੱਚਾ ਸਿਰਜਣਹਾਰ ਜੀਓ। ਗੁਰਬਾਣੀ ਤਾਂ ਇਹ ਕਹਿੰਦੀ ਆ ਵੀ ਜਿੱਥੇ ਵੀ ਤੂੰ ਜੀਵ ਹੈ, ਸੱਚਾ ਸਿਰਜਣ ਜਿਹਨੇ ਤੇਰੀ ਸਿਰਜਣਹਾਰ, ਜਿਹਨੇ ਤੇਰੀ ਸਿਰਜਣਾ ਕੀਤੀ ਆ, ਉਹ ਪ੍ਰਭੂ ਪਰਮਾਤਮਾ ਤੇਰੇ ਨਾਲ ਹੀ ਹੈ। ਕੋਈ ਵੱਖਰੀ ਜਗ੍ਹਾ ਤੇ ਤਾਂ ਬੈਠਾ ਨਹੀਂ ਉਹ, ਜਾਂ ਕੋਈ ਅਸਮਾਨ 'ਚ ਬੈਠਾ ਜਾਂ ਕੋਈ ਪਤਾਲ 'ਚ ਬੈਠਾ, ਨਾ, ਉਹ ਤਾਂ ਸਦਾ ਹੀ ਅੰਗ ਸੰਗੇ ਆ ਭਾਈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਮੇਰੇ ਮਨ ਤਨ ਵੱਡੜੀ ਗੋਬਿੰਦ ਪ੍ਰਭ ਆਸਾ ਜੀਓ। ਜੇ ਕਿਤੇ ਆਪਣੇ ਮਨ ਤਨ ਨੂੰ ਵੱਡੀ ਆਸ ਗੋਬਿੰਦ ਨੂੰ ਮਿਲਣ ਦੀ ਲੱਗ ਜੇ, ਆ ਇਹੀ ਦੱਸਦੀ ਆ ਪੰਕਤੀ ਇੱਥੇ, ਮੇਰੇ ਮਨ ਤਨ ਵੱਡੜੀ, ਮਤਲਬ ਵੱਡੀ ਗੋਬਿੰਦ ਪ੍ਰਭ ਆਸਾ ਜੀਓ। ਉਸ ਗੋਬਿੰਦ ਪ੍ਰਭੂ ਨੂੰ ਮਿਲਣ ਦੀ ਆਸ ਬਣ ਜੇ ਕਿਤੇ ਮਨ ਦੇ ਵਿੱਚ, ਫੇਰ ਕੀ ਹੋਏਗਾ? ਹਰ ਮੇਲੋ ਸੰਤ ਜੀਓ ਗੋਬਿੰਦ ਪ੍ਰਭ ਪਾਸਾ ਜੀਓ। ਹਰ ਮੇਲੋ ਸੰਤ ਜਨੋ ਦਾ ਮਤਲਬ ਗੁਰੂ ਸੰਤ ਕਿਹਾ ਜੀ, ਇੱਥੇ ਗੁਰੂ ਵਾਸਤੇ ਸੰਬੋਧਨ ਹੈ ਤੇ ਇੱਕ ਸੰਤ ਕਿਹਾ ਸੰਗਤਾਂ ਨੂੰ, ਸਤ ਸੰਗੀਆਂ ਨੂੰ। ਇੱਥੇ ਆਪਾਂ ਇਹੀ ਅਰਥ ਕਰ ਲੈਂਦੇ ਹਾਂ ਮਹਾਰਾਜ ਦੀ ਕਿਰਪਾ ਨਾਲ, ਹਰ ਮੇਲੋ ਸੰਤ ਜੀਓ, ਹੇ ਮੇਰੇ ਗੁਰੂ ਜੀ, ਗੋਬਿੰਦ ਪ੍ਰਭ ਪਾਸਾ ਜੀਓ। ਗੋਬਿੰਦ ਵਾਲੇ ਪਾਸੇ ਤੋਰਦੇ ਨੇ ਆਪਣੇ ਸਤਿਗੁਰੂ, ਸੰਤ ਗੁਰੂ। ਠੀਕ ਹੈ ਜੀ। ਅੱਗੇ ਸਤਿਗੁਰੂ ਕਹਿੰਦੇ ਨੇ, ਸਤਿਗੁਰ ਮਤ ਨਾਮ ਸਦਾ ਪਰਗਾਸਾ ਜੀਓ। ਜੇ ਤੂੰ ਹੁਣ ਸਤਿਗੁਰੂ ਤੋਂ ਮੱਤ ਲੈ ਲਏਗਾ, ਪ੍ਰਭੂ ਪਰਮਾਤਮਾ ਦੇ ਨਾਮ ਦਾ ਤੇਰੇ ਹਿਰਦੇ ਘਰ ਵਿੱਚ ਪ੍ਰਕਾਸ਼ ਹੋ ਜਾਏਗਾ, ਗੁਰੂ ਦੇ ਗਿਆਨ ਦਾ ਦੀਵਾ ਬਲ ਪਏਗਾ ਤੇਰੇ ਹਿਰਦੇ ਘਰ 'ਚ ਭਾਈ। ਜਨ ਨਾਨਕ ਪੂਰੀਅੜੀ ਮਨ ਆਸਾ ਜੀਓ। ਮਹਾਰਾਜ ਕਹਿੰਦੇ ਉਹ ਤੇਰੀ ਸਾਰੀ ਆਸਾ ਪੂਰੀ ਕਰ ਦੇਗਾ। ਤੂੰ ਆਸ ਰੱਖ ਪ੍ਰਭੂ ਪਰਮਾਤਮਾ ਦੇ ਨਾਮ ਦੀ, ਗੁਰੂ ਦੇ ਗਿਆਨ ਦਾ ਦੀਵਾ ਬਾਲ ਆਪਦੇ ਹਿਰਦੇ ਘਰ ਵਿੱਚ, ਤੇ ਮਨੁੱਖਾ ਜਨਮ ਗੁਰੂ ਦੇ ਗਿਆਨ ਮੁਤਾਬਕ ਜੀਣਾ ਸ਼ੁਰੂ ਕਰ ਸੱਜਣਾ, ਭੈਣਾਂ ਚਾਹੇ ਭਾਈ ਆ। ਮਹਾਰਾਜ ਕਹਿੰਦੇ ਨੇ, ਸਤਿਗੁਰ ਮਤ ਨਾਮ ਸਦਾ ਪਰਗਾਸਾ ਜੀਓ। ਜਦੋਂ ਗੁਰੂ ਦੀ ਮੱਤ ਲੈ ਲਈ, ਨਾਮ ਦਾ ਹਿਰਦੇ ਘਰ ਵਿੱਚ ਦੀਵਾ ਬਲ ਜਾਏਗਾ, ਪ੍ਰਕਾਸ਼ ਹੋ ਜਾਏਗਾ, ਚਾਨਣ ਹੋ ਜਾਏਗਾ, ਤੈਨੂੰ ਜੀਣਾ ਆ ਜਾਏਗਾ, ਮਨੁੱਖਾ ਜੀਵਨ ਜੀਣਾ ਆ ਜਾਏਗਾ, ਸਿੱਖ ਜਾਏਗਾ ਤੂੰ ਗੁਰੂ ਤੋਂ ਭਾਈ। ਜਨ ਨਾਨਕ ਪੂਰਿਅੜੀ ਮਨ ਆਸਾ ਜੀਓ। ਮਹਾਰਾਜ ਕਹਿੰਦੇ ਤੇਰੇ ਮਨ ਦੀਆਂ ਆਸ਼ਾਵਾਂ ਪੂਰੀਆਂ ਹੋਣਗੀਆਂ। ਅਗਲਾ ਸ਼ਬਦ ਹੈ ਗਉੜੀ ਮਾਝ ਮਹੱਲਾ ਚੌਥਾ। ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਓ। ਐਂ ਕਹਿੰਦੇ ਆ ਵੀ ਮੇਰੀ ਆਸ ਹੀ ਹੈ ਸੱਚੇ ਪਾਤਸ਼ਾਹ ਪ੍ਰਭੂ ਪਰਮਾਤਮਾ ਦਾ ਨਾਮ ਮੈਨੂੰ ਮਿਲੇ ਤਾਂ ਮੈਂ ਜੀਂਦਾ ਹਾਂ, ਤਾਂ ਮੇਰਾ ਜੀਵਨ ਹੈ, ਨਹੀਂ ਤਾਂ ਜਿਉਂਦੀ ਲਾਸ਼ ਤੁਰਿਆ ਫਿਰਦਾ ਸੱਜਣਾ ਤੂੰ। ਮੇਰੇ ਬਿਰਹੀ ਨਾਮ ਮਿਲੈ ਤਾਂ ਜੀਵਾਂ ਜੀਓ, ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾ ਜੀਓ, ਲੀਵਾ ਜੀਓ। ਮਹਾਰਾਜ ਕਹਿੰਦੇ ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾ ਜੀਓ। ਮਨ ਦੇ ਅੰਦਰ ਹੀ ਤੇਰੇ ਸਾਰਾ ਕੁਛ ਪਿਆ ਭਾਈ, ਪਰ ਲੱਭਣਾ ਗੁਰੂ ਦੇ ਗਿਆਨ ਮੁਤਾਬਕ ਹੈ।
ਗੁਰੂ ਤੋਂ ਗਿਆਨ ਲੈ ਕੇ। ਕਿ ਜਿੰਨਾ ਚਿਰ ਆਪਾਂ ਸੱਚੇ ਗੁਰੂ ਦੀ ਸੰਗਤ ਨਹੀਂ ਕਰਦੇ, ਸਤ ਸੰਗ ਜਿਹਨੂੰ ਕਹਿੰਦੇ ਆ, ਸੱਚੀ ਸੰਗਤ ਨਹੀਂ ਕਰਦੇ, ਗੁਰੂ ਤੋਂ, ਗੁਰੂ ਦੀ ਕੋਈ ਗੱਲ ਨਹੀਂ ਸੁਣਦੇ, ਸੁਣਾਉਣੀ ਭੈਣ ਭਰਾ ਨੇ ਹੁੰਦੀ ਹੈ ਜੀ, ਕੋਈ ਵੀ ਆ, ਭੈਣ ਸੁਣਾਵੇ ਚਾਹੇ ਭਾਈ ਸੁਣਾਵੇ, ਸੁਣਾਉਣੀ ਭੈਣ ਭਰਾ ਨੇ ਹੈ, ਪਰ ਜਿੰਨਾ ਚਿਰ ਅਸੀਂ ਗੁਰੂ ਦੀ ਗੱਲ ਨਹੀਂ ਸੁਣਦੇ, ਓਨਾ ਚਿਰ ਮਹਾਰਾਜ ਕਹਿੰਦੇ, ਮਨ ਅੰਦਰ ਅੰਮ੍ਰਿਤ ਗੁਰਮਤਿ ਹਰ ਲੀਵਾ ਜੀਓ। ਤੇਰੇ ਅੰਦਰ ਹੀ ਸਾਰਾ ਕੁਛ ਪਿਆ, ਜੋ ਬਰਮੰਡੇ ਸੋਈ ਪਿੰਡੇ, ਪਰ ਪ੍ਰਗਟ ਗੁਰੂ ਤੋਂ ਗਿਆਨ ਲੈ ਕੇ ਹੋਏਗਾ ਭਾਈ। ਗੁਰੂ ਦੇ ਨਾਲ ਜੁੜੇ ਰਹੀਏ, ਬਾਣੀ ਪੜ੍ਹੀਏ, ਸੁਣੀਏ। ਠੀਕ ਆ ਜੀ। ਹੁਣ ਤਾਂ ਸੌਖਾ ਵਾ, ਮੋਬਾਇਲ ਤੇ ਨੈੱਟ ਤੇ ਆ ਰਿਹਾ, ਕੀਰਤਨ ਵੀ ਆ ਰਿਹਾ, ਕਥਾ ਵਿਚਾਰ ਵੀ ਆ ਰਹੀ ਨੇ, ਬਹੁਤ ਸਾਰੇ ਚੰਗੇ ਵਿਚਾਰ ਮਿਲ ਰਹੇ ਨੇ। ਜੇ ਲੈਣੇ ਚਾਹੀਏ ਤਾਂ ਸੁਣਨੇ ਚਾਹੀਏ। ਠੀਕ ਹੈ ਜੀ। ਅੱਗੇ ਮਹਾਰਾਜ ਕਹਿੰਦੇ ਨੇ, ਮਨ ਹਰ ਰੰਗ ਰਤੜਾ, ਹਰ ਰਸ ਸਦਾ ਪੀਵਾ ਜੀਓ। ਮਨ ਹਰੀ ਪ੍ਰਭੂ ਪਰਮਾਤਮਾ ਦੇ ਰੰਗ ਦੇ ਨਾਲ ਰੰਗਿਆ ਜਾਵੇ। ਜਦੋਂ ਰੰਗਿਆ ਗਿਆ, ਫਿਰ ਹਰ ਰਸ ਸਦਾ ਪੀਵਾ ਜੀਓ, ਫਿਰ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਜੀਵ ਸਦਾ ਹੀ ਪੀਂਦਾ ਰਹਿੰਦਾ। ਹਰ ਪਾਇਅੜਾ ਮਨ ਜੀਵਾ ਜੀਓ। ਜਦੋਂ ਹਰੀ ਪ੍ਰਭੂ ਪਰਮਾਤਮਾ ਪ੍ਰਾਪਤ ਹੋ ਗਿਆ ਤੇ ਤੇਰਾ ਮਨ ਜੀਂਦਾ ਹੈ, ਨਹੀਂ ਤਾਂ ਮਨ ਸੋਚਾਂ ਵਿਚਾਰਾਂ ਵਿੱਚ ਹੀ ਮਰਿਆ ਰਹਿੰਦਾ ਸਾਰਾ ਦਿਨ। ਰਾਤ ਨੂੰ ਸੌਣ ਤੋਂ ਪਹਿਲਾਂ ਵੀ 10-10, 11-11 ਵਜੇ ਤੱਕ ਫਿਕਰਾਂ ਝੋਰਿਆਂ 'ਚ ਹੀ ਸੁੱਕਿਆ ਰਹਿੰਦਾ। ਜੇ ਗੁਰੂ ਦਾ ਗਿਆਨ ਆ ਪੱਲੇ, ਬਾਣੀ ਪੜ੍ਹਦਾ ਤੂੰ ਆ, ਮੇਰਾ ਪ੍ਰੈਕਟੀਕਲ ਆ ਜੀ, ਸਤਿਗੁਰਾਂ ਦੀ ਕਿਰਪਾ ਸਦਕਾ। ਵੈਸੇ ਤਾਂ ਚਲੋ 9-10 ਵੱਜ ਹੀ ਜਾਂਦੇ ਆ ਸੌਂਦਿਆਂ ਨੂੰ। ਕੋਈ ਕਬੀਲਦਾਰੀ ਦੀਆਂ ਗੱਲਾਂ ਕਰਦਾ ਇਨਸਾਨ, ਘਰ ਪਰਿਵਾਰ ਆ, ਕੋਈ ਜ਼ਿੰਮੇਵਾਰੀਆਂ, ਚਲੋ ਮਨੁੱਖੀ ਮਨ ਆ, ਮਨੁੱਖੀ ਮਨ ਸੋਚਦਾ ਹੀ ਹੁੰਦਾ। ਹਾਂਜੀ, ਚੰਗੀ ਸੋਚ ਸੋਚਣੀ ਆ, ਸੋਚ ਚੰਗੀ ਰੱਖਣੀ ਆ, ਖਿਆਲ ਤੇਰੇ ਮਨ ਦੇ ਵਿੱਚ ਚੰਗੇ ਆਉਣ, ਘਰ ਪਰਿਵਾਰ ਵਾਸਤੇ ਆਪਦਾ ਸਿਸਟਮ ਜੋ ਵਾਹਿਗੁਰੂ ਨੇ ਡਿਊਟੀ ਲਾਈ ਆ ਤੇਰੀ, ਉਹ ਫਰਜ਼ ਨਿਭਾਉਣੇ ਨੇ, ਡਿਊਟੀ ਪੂਰੀ ਕਰਨੀ ਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਆਪਾਂ ਸ਼ਬਦ ਆਹ ਪੜ੍ਹਦੇ ਹੁੰਦੇ ਆ, ਸ਼ਬਦ ਰਿਪੀਟ ਕਰਨਾ, ਮੋਬਾਇਲ ਤੇ ਪੜ੍ਹਨਾ, ਉਹਦੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਤੇ ਨੀਂਦ ਝੱਟ ਆ ਜਾਂਦੀ, ਪਤਾ ਨਹੀਂ ਲੱਗਦਾ ਕਦੋਂ ਅਲਾਰਮ ਵੱਜ ਗਿਆ 4 ਵਜੇ। ਜੇ ਤੁਸੀਂ ਨਾਮ ਬਾਣੀ ਨਾਲ ਜੁੜੇ ਰਹੋਗੇ, ਚਲੋ ਜੇ ਬਾਣੀ ਨਹੀਂ ਵੀ ਆਪਾਂ ਪੜ੍ਹਨ ਜਾਣਦੇ ਕੋਈ ਭੈਣ ਭਰਾ, ਤੇ ਗੁਰਮੰਤਰ ਪੜ੍ਹੀ ਚਲੋ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਜਿਹੜਾ ਗੁਰਮੰਤਰ ਹੈ ਜਾਂ ਮੂਲ ਮੰਤਰ ਗੁਰਪ੍ਰਸਾਦ ਤੱਕ ਝੱਟ ਨੀਂਦ ਆ ਜਾਏਗੀ ਸਾਨੂੰ। ਮਨ ਨੂੰ ਸ਼ਬਦ ਹੀ ਕੰਟਰੋਲ ਕਰਦਾ ਹੈ, ਨਹੀਂ ਤਾਂ ਮਨ ਦੀ ਇੰਨੀ ਜ਼ਿਆਦਾ ਸਪੀਡ ਹੈ, ਇਹ ਇੱਕ ਸਕਿੰਟ ਦੇ ਵਿੱਚ ਕੈਨੇਡਾ ਅਮਰੀਕਾ ਪਹੁੰਚ ਜਾਂਦਾ। ਮਾੜਾ ਜਿਹਾ ਉੱਧਰਲਾ ਖਿਆਲ ਆਇਆ ਨਹੀਂ ਤੇ ਉਦੋਂ ਹੀ ਪਹੁੰਚ ਜਾਂਦਾ ਉੱਥੇ ਮਨ।
ਠੀਕ ਹੈ ਜੀ, ਜਿੱਥੇ ਕੋਈ ਆਪਦਾ ਵੱਸਦਾ ਪਿਆਰਾ, ਉੱਥੇ ਮਨ ਐਟੋਮੈਟਿਕ ਹੀ ਦੌੜ ਜਾਂਦਾ, ਪਰ ਇਹਦੀ ਬ੍ਰੇਕ ਗੁਰੂ ਦਾ ਸ਼ਬਦ ਹੈ। ਜਦੋਂ ਗੁਰੂ ਦੇ ਸ਼ਬਦ ਨਾਲ ਜੁੜ ਗਏ, ਫਿਰ ਗੁਰੂ ਦਾ ਸ਼ਬਦ ਇਸ ਮਨ ਨੂੰ ਕੰਟਰੋਲ ਕਰਦਾ, ਬ੍ਰੇਕ ਲਾਉਂਦਾ, ਇਹ ਰੋਕਦਾ ਮਨ ਨੂੰ। ਹੋਰ ਕੋਈ ਵੀ ਤਾਕਤ ਨਹੀਂ ਬਣੀ ਮਨ ਨੂੰ ਰੋਕਣ ਵਾਲੀ। ਗੁਰੂ ਦੇ ਸ਼ਬਦ ਲਈ ਧਿਆਨ ਕਰ ਲਓ, ਮਨ ਰੁਕ ਜਾਂਦਾ। ਜਿਵੇਂ ਹੁਣ ਆਪਾਂ ਬੈਠੇ ਹਾਂ, ਗੁਰੂ ਦੀ ਕਿਰਪਾ ਸਦਕਾ ਗੁਰਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ ਤੇ ਆਪਣਾ ਮਨ ਫੁਰਨਿਆਂ ਤੋਂ ਰੁਕਿਆ ਹੋਇਆ। ਜੇ ਇੱਥੇ ਧਿਆਨ ਆ ਤਾਂ ਗੁਰੂ ਦੀ ਗੱਲ ਸੁਣਨ ਵਿੱਚ। ਜੇ ਹੁਣ ਧਿਆਨ ਕਿਤੇ ਉਡਾਰੀ ਮਾਰ ਗਿਆ ਮਨ, ਫਿਰ ਸਰੀਰ ਦਾ ਢਾਂਚਾ ਜ਼ਰੂਰ ਬੈਠਾ, ਪਰ ਮਨ ਸੰਗਤ ਨਹੀਂ ਕਰ ਰਿਹਾ, ਕਿਉਂਕਿ ਮਨ ਤਾਂ ਉਡਾਰੀ ਮਾਰ ਗਿਆ, ਉੱਡ ਗਿਆ ਕਿਸੇ ਪਾਸੇ ਨੂੰ। ਇਹਨੂੰ ਪ੍ਰੇਮ ਦੇ ਚਾਬਕ ਮਾਰ ਕੇ, ਗੁਰਬਾਣੀ ਵਿੱਚ ਵੀ ਪੰਕਤੀ ਹੈ ਬਈ ਇਹਨੂੰ ਪ੍ਰੇਮ ਦੇ ਚਾਬਕ ਮਾਰ ਕੇ ਮਨ ਨੂੰ ਘੇਰ ਕੇ ਲਿਆਈਏ ਵੀ ਸੁਣ ਗੁਰੂ ਦੀ ਗੱਲ। ਜਦੋਂ ਗੁਰੂ ਦੀ ਗੱਲ ਸੁਣਦੇ ਆ ਤਾਂ ਸੁਭਾਅ ਬਣ ਗਿਆ ਮਨ ਦਾ, ਫਿਰ ਤੁਹਾਡੀ ਸੱਚੀ ਸੰਗਤ ਹੋ ਰਹੀ ਹੈ ਤੇ ਜੀਵਨ ਸਫਲ ਹੋ ਰਿਹਾ। ਸੋ ਸਤਿਗੁਰੂ ਕਹਿਣਾ ਕਰਦੇ ਨੇ, ਹਰ ਪਾਇਅੜਾ ਮਨ ਜੀਵਾ ਜੀਓ, ਮੇਰੇ ਮਨ ਤਨ ਪ੍ਰੇਮ ਲਗਾ ਹਰ ਬਾਣ ਜੀਓ। ਮੇਰੇ ਹਰੀ ਪ੍ਰਭੂ ਪ੍ਰਮਾਤਮਾ ਦੇ ਪ੍ਰੇਮ ਦਾ ਬਾਣ ਲੱਗ ਗਿਆ ਹੁਣ ਮੇਰੇ ਮਨ ਨੂੰ। ਬਾਣ ਮੈਨੇ ਤੀਰ। ਹੁਣ ਗੁਰੂ ਦੇ ਗਿਆਨ ਦਾ ਤੀਰ ਮੇਰੇ ਕਲੇਜੇ ਵਿੱਚ ਲੱਗ ਗਿਆ ਤੇ ਬੰਨ੍ਹ ਕੇ ਰੱਖਤਾ। ਹੁਣ ਮੇਰਾ ਮਨ ਗੁਰੂ ਦੇ ਨਾਲ ਜੁੜਦਾ ਹੈ, ਗੁਰੂ ਦੀ ਗੱਲ ਸੁਣਦਾ ਹੈ, ਸੁਣ ਕੇ ਫਿਰ ਮੰਨਦਾ ਵੀ ਹੈ। ਮਨ ਹਰ ਵਾਹਿਗੁਰੂ। ਮੇਰੇ ਮਨ ਤਨ ਪ੍ਰੇਮ ਲਗਾ ਹਰ ਬਾਣ ਜੀਓ, ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਓ। ਫੇਰ ਮਨ ਮੰਨਦਾ ਵੀ ਮੇਰਾ ਪ੍ਰੀਤਮ ਆ ਨਾ, ਜਿਹੜਾ ਮੇਰਾ ਪ੍ਰੀਤਮ ਆ ਉਹ ਮੇਰਾ ਮਿੱਤਰ ਆ। ਅਸਲ ਵਿੱਚ ਜੀਵ ਆਤਮਾ ਦਾ ਸਰੀਰ ਦੇ ਮਿੱਤਰ ਬਥੇਰੇ ਨੇ ਆਪਣੇ ਬਣੇ ਹੋਏ, ਰਿਸ਼ਤੇਦਾਰਾਂ ਦੇ ਵਿੱਚ ਵੀ ਆ, ਹੋਰ ਵੀ ਦੋਸਤ ਮਿੱਤਰ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਮਹਾਰਾਜ ਕਹਿੰਦੇ ਨੇ, ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਓ। ਹਰੀ ਪ੍ਰਭੂ ਪ੍ਰਮਾਤਮਾ ਪੁਰਖ, ਹਰੀ ਪ੍ਰਭੂ ਪ੍ਰਮਾਤਮਾ ਪੁਰਖ, ਉਹ ਬਹੁਤ ਸਿਆਣਾ ਸੂਝਵਾਨ ਹੈ ਹੁਣ ਜਿਹੜਾ ਮੇਰਾ ਮਿੱਤਰ ਬਣ ਗਿਆ। ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਓ। ਇਹ ਗੁਰੂ ਮਿਲਾਉਂਦਾ ਜੀ ਉਸ ਪ੍ਰਭੂ ਪ੍ਰਮਾਤਮਾ ਨੂੰ, ਸੱਚੇ ਮਿੱਤਰ ਨੂੰ, ਸੂਝਵਾਨ ਨੂੰ। ਹਉ ਨਾਮ ਬਿਟੋ ਕੁਰਬਾਨ ਜੀਓ। ਹਉ ਦਾ ਮਤਲਬ ਹੈ ਮੈਂ, ਹੁਣ ਮੈਂ ਪ੍ਰਭੂ ਪ੍ਰਮਾਤਮਾ ਦੇ ਨਾਮ ਤੋਂ ਕੁਰਬਾਨ ਜਾਨਾ, ਵਾਰੇ ਵਾਰੇ ਜਾਨਾ, ਕਿਉਂਕਿ ਗੁਰੂ ਤੋਂ ਸਮਝ ਲੱਗ ਗਈ ਵੀ ਪ੍ਰਭੂ ਪ੍ਰਮਾਤਮਾ ਤੋਂ ਬਿਨਾਂ ਜੀਵ ਆਤਮਾ ਤੇਰਾ ਕੋਈ ਭਾਈ ਬੇਲੀ ਨਹੀਂ ਹੈਗਾ।
ਕੋਈ ਤੇਰੀ ਬਾਂਹ ਫੜਨ ਵਾਲਾ ਨਹੀਂ ਹੈ ਗੁਰੂ ਤੋਂ ਬਿਨਾਂ। ਐਵੇਂ ਨਾ ਇੱਧਰ ਉੱਧਰ ਦੌੜਿਆ ਫਿਰ ਸੱਜਣਾ, ਗੁਰੂ ਦੇ ਲੜ ਲੱਗ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਉ ਹਰ ਹਰ ਸੱਜਣ ਹਰ ਮੀਤ ਦਸਾਈ ਜੀਓ। ਬਸ ਹਰੀ ਪ੍ਰਭੂ ਪਰਮਾਤਮਾ ਦੀ ਗੱਲ ਹੀ ਕਰਦੀ ਆ ਗੁਰਬਾਣੀ ਤੇ ਮਨ ਦੀ ਗੱਲ ਕਰਦੀ ਆ, ਮਨ ਨੂੰ ਜੋੜਦੀ ਆ ਗੁਰਬਾਣੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਆਪਾਂ ਕਹਿੰਦੇ ਦੱਸ ਸੁਣਦੇ ਹੀ ਆ ਨਾ, ਕਹਿੰਦੇ ਵੀ ਆਪਾਂ ਇਹ ਗੱਲ ਬਈ 95-96% ਗੁਰਬਾਣੀ ਮਨ ਦੀ ਗੱਲ ਕਰਦੀ ਹੈ, ਤੇਰੇ ਮਨ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਨਾਲ ਜੋੜਦੀ ਆ ਤੇ 4-5%, 3-4% ਕਰਮ ਕਾਂਡ ਤੇ ਗੱਲ ਕਰਦੀ ਆ ਵੀ ਕਰਮ ਕਾਂਡ ਕੱਟਦੀ ਆ ਗੁਰਬਾਣੀ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਪੰਕਤੀਆਂ ਦੋ ਹੀ ਆ ਜੀ। ਮਹਾਰਾਜ ਕਹਿੰਦੇ, ਹਰ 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 ਸੱਜਣ ਹਰ ਮੀਤ ਦਸਾਈ ਜੀਓ, ਹਰ ਦੱਸੋ ਸੰਤੋ ਜੀ ਹਰ ਖੋਜ ਪਵਾਈ ਜੀਓ। ਗੁਰੂ ਸੰਤ ਨੇ ਸਾਨੂੰ ਦੱਸਤਾ ਪ੍ਰਭੂ ਪਰਮਾਤਮਾ ਦੀ ਖੋਜ ਕਿਵੇਂ ਕਰਨੀ ਹੈ, ਕਿਵੇਂ ਉਹਦੀ ਪ੍ਰਾਪਤੀ ਹੋਣੀ ਹੈ, ਤੇ ਗੁਰੂ ਦੇ ਆਖੇ ਲੱਗ ਜਾ ਭਾਈ, ਰੱਬ ਮਿਲ ਗਿਆ। ਸਤਿਗੁਰ ਤੁਠੜਾ ਦੱਸੇ ਹਰ ਪਾਈ ਜੀਓ। ਸਤਿਗੁਰੂ ਤੁਠੜਾ ਦਾ ਮਤਲਬ ਵੀ ਸਤਿਗੁਰੂ ਖੁਸ਼ ਹੋ ਕੇ ਸਾਨੂੰ ਹਰੀ ਪ੍ਰਭੂ ਪਰਮਾਤਮਾ ਵਾਲਾ ਰਸਤਾ ਦੱਸਦਾ, ਉਹਦੇ ਚਰਨਾਂ ਨਾਲ ਜੋੜਦਾ। ਬਸ ਮਨ ਦੀ ਤੇ ਪ੍ਰਭੂ ਪਰਮਾਤਮਾ ਦੀ ਗੱਲ ਹੋ ਰਹੀ ਨਾ, ਜੀਵ ਆਤਮਾ ਤੇ ਪ੍ਰਭੂ ਪਰਮਾਤਮਾ ਦੀ ਗੱਲ ਹੋ ਰਹੀ ਆ। ਅੱਗੇ ਸਤਿਗੁਰੂ ਕਹਿੰਦੇ ਨੇ ਆਖਰੀ ਪੰਕਤੀ 'ਚ, ਹਰ ਨਾਮੈ ਨਾਮ ਸਮਾਈ ਜੀਓ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਤੇਰਾ ਨਾਮ ਮਨ ਸਮਾਇਆ ਜਾਏਗਾ। ਜਦੋਂ ਤੁਸੀਂ ਆਪਾਂ ਐਂ ਕਹਿ ਲਓ ਵੀ ਆਪਣਾ ਨਾਮ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਸਮਾਇਆ ਰਹਿੰਦਾ ਜੀਂਦੇ ਜੀ, ਸਰੀਰ ਛੱਡਣ ਤੋਂ ਬਾਅਦ ਨਹੀਂ ਜੀ। ਹਰ ਨਾਮੈ ਨਾਮ ਸਮਾਈ ਜੀਓ, ਮੈਂ ਵੇਦਨ ਪ੍ਰੇਮ ਹਰ ਬਿਰਹੋ ਲਗਾਈ ਜੀਓ। ਬਸ ਉਹੀ ਗੱਲ ਵੀ ਮੈਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਪਾ ਲਿਆ, ਮੇਰੀ ਹੁਣ ਦੋਸਤੀ ਬਣ ਗਈ ਗੁਰੂ ਦੇ ਨਾਲ। ਤੇ ਫਿਰ ਗੁਰ ਸ਼ਰਧਾ ਪੂਰ ਅੰਮ੍ਰਿਤ ਮੁਖ ਪਾਈ ਜੀਓ। ਮਹਾਰਾਜ ਕਹਿੰਦੇ ਫਿਰ ਗੁਰੂ ਤੇਰੀ ਸ਼ਰਧਾ ਪੂਰੀ ਕਰਦਾ ਤੇ ਤੇਰੇ ਮੁਖ ਵਿੱਚ ਅੰਮ੍ਰਿਤ ਪਾਉਂਦਾ। ਗੁਰੂ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਨਾਮ ਅੰਮ੍ਰਿਤ ਤੇਰੇ ਮੁਖ ਵਿੱਚ ਪਾਉਂਦਾ। ਫਿਰ ਸਤਿਗੁਰੂ ਪਾ ਰਿਹਾ ਨਾ, ਜੇ ਆਪਾਂ ਧਿਆਨ ਨਾਲ ਸੁਣ ਰਹੇ ਹਾਂ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਸਾਡੇ ਮੁਖ ਦੇ ਵਿੱਚ ਪੈ ਰਿਹਾ। ਗੁਰ ਸ਼ਰਧਾ ਪੂਰ, ਪੂਰੀ ਸ਼ਰਧਾ ਕਰਤੀ ਪ੍ਰਭੂ ਪਰਮਾਤਮਾ ਨੇ, ਅੰਮ੍ਰਿਤ ਮੁਖ ਪਾਈ ਜੀਓ। ਅੰਮ੍ਰਿਤ ਸਾਡੇ ਮੁਖ ਵਿੱਚ ਪਾ ਰਿਹਾ ਸਤਿਗੁਰੂ, ਸਾਡੀ ਸ਼ਰਧਾ ਪੂਰੀ ਕਰ ਰਿਹਾ।
ਹਰ ਹੋਹੁ ਦਿਆਲ ਹਰ ਨਾਮ ਧਿਆਈ ਜੀਉ। ਹਰ ਹੋਹੁ ਦਿਆਲ, ਜਦੋਂ ਉਹਦੀ ਦਇਆ ਹੁੰਦੀ ਹੈ, ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਦੋਂ ਇਨਸਾਨ ਨਾਮ ਧਿਆਉਂਦਾ, ਗੁਰੂ ਦੇ ਗਿਆਨ ਨਾਲ ਜੁੜਦਾ, ਬਸ ਇਹ ਪੱਕਾ ਮੰਨ ਲਾ ਸੱਜਣਾ ਵੀ ਤੇਰੇ ਤੇ ਕਿਰਪਾ ਹੋ ਰਹੀ ਆ ਹੁਣ। ਜਨ ਨਾਨਕ ਹਰ ਰਸ ਪਾਈ ਜੀਉ, ਜਨ ਨਾਨਕ ਹਰ ਰਸ ਪਾਈ ਜੀਉ। ਜਨ ਮਾਇਨੇ ਗੁਰੂ ਦਾ ਪਿਆਰਾ, ਭਗਤ ਪਿਆਰਾ, ਗੁਰੂ ਦਾ ਸਿੱਖ। ਜਨ ਨਾਨਕ ਹਰ ਰਸ ਪਾਈ ਜੀਉ, ਹਰੀ ਪ੍ਰਭੂ ਪਰਮਾਤਮਾ ਦੇ ਨਾਮ ਰਸ ਨੂੰ ਪ੍ਰਾਪਤ ਕਰ ਲੈਂਦਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਜਿਹੜਾ ਕਿ ਪਾਵਨ ਪਵਿੱਤਰ ਅੰਗ 175 ਤੇ ਹੀ ਸੁਭਾਏਮਾਨ ਹੈ। ਇਹ ਹੈਗਾ ਜੀ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਰਾਗ ਗੌੜੀ, ਇਹ ਗੌੜੀ ਰਾਗ ਅੰਦਰ ਹੈ। ਗੁਆਰੇਰੀ ਚੌਪਦੇ, ਚੌਪਦਿਆਂ ਦਾ ਸ਼ਬਦ ਆ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਵਿੱਚ ਸਤਿਗੁਰੂ ਬਹੁਤ ਥਾਵਾਂ ਤੇ ਮੰਗਲਾਚਰਨ ਆ ਜਿਹੜਾ ਇੱਕ ਓੰਕਾਰ ਦੀ ਗੱਲ ਕਰਦੀ, ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਤੇ ਉਹਦੀ ਸਾਂਭ ਸੰਭਾਲ ਕਰਦਾ ਆਪਣੀ ਸ੍ਰਿਸ਼ਟੀ ਦੀ। ਤੇ ਇੱਥੇ ਇੱਕ ਓੰਕਾਰ ਜਿਹੜਾ ਸ਼ਬਦ ਆ ਜੀ, ਇਹਨੇ ਸਾਰੇ ਕਾਸੇ ਦਾ ਨਿਬੇੜਾ ਕਰਤਾ। ਜਦੋਂ ਇੱਕ ਓੰਕਾਰ ਨੂੰ ਇੱਕੋ ਦੀ ਗੱਲ ਕਰੀ ਆ ਨਾ ਸਤਿਗੁਰਾਂ ਨੇ, ਤੇ ਹੋਰ ਕਿਸੇ ਪਾਸੇ ਦਾ ਕੋਈ ਧਿਆਨ, ਕੋਈ ਆਸ ਨਾ ਹੋਵੇ ਸਾਡੇ ਮਨ ਵਿੱਚ ਵੀ ਕੋਈ ਹੋਰ ਵੀ ਹੈਗਾ ਆਪਣੀ ਮਦਦ ਕਰਨ ਵਾਲਾ ਜਾਂ ਕੋਈ ਹੋਰ ਦਾਤਾਂ ਦੇਣ ਵਾਲਾ ਕੋਈ ਹੋਰ ਹੈਗਾ ਨਾ। ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਹੈ, ਸਦੀਵੀ ਰਹਿਣ ਵਾਲਾ ਸਦਾ। ਜਦੋਂ ਸੰਸਾਰ ਦੀ ਉਤਪਤੀ ਨਹੀਂ ਸੀ ਕੁਦਰਤ ਦੀ, ਕੁਦਰਤ ਨੂੰ ਪੈਦਾ ਨਹੀਂ ਸੀ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ, ਉਦੋਂ ਵੀ ਸੁੰਨ ਸਮਾਧੀ ਅੰਦਰ ਸੀ। ਹੁਣ ਕੁਦਰਤ ਦੇ ਵਿੱਚ ਵਿਚਰ ਰਿਹਾ, ਬਹੁ ਰੂਪੀ ਹੋ ਕੇ, ਬਹੁ ਰੰਗੀ ਹੋ ਕੇ ਆਨੰਦ ਮਾਣ ਰਿਹਾ, ਚੋਜ ਕਰ ਰਿਹਾ। ਜਿਵੇਂ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀ, ਇੱਕ ਚੋਜੀ ਆ ਜਿਹੜਾ ਮਰਜ਼ੀ ਦਾ ਮਾਲਕ, ਮੌਜੀ, ਆਪਣੀ ਮੌਜ ਵਿੱਚ ਜੋ ਵੀ ਉਹਨੇ ਕਰਨਾ ਕਰ ਰਿਹਾ, ਉਹਦੀ ਮੌਜ ਆ ਅਕਾਲ ਪੁਰਖ ਵਾਹਿਗੁਰੂ ਦੀ। ਉਹ ਆਪਣੀ ਮੌਜ ਵਿੱਚ ਕੁਦਰਤ ਨੂੰ ਪੈਦਾ ਕਰਕੇ ਵਿਚਰ ਰਿਹਾ ਤੇ ਆਨੰਦ ਮਾਣ ਰਿਹਾ, ਚੋਜ ਕਰ ਰਿਹਾ, ਉਹ ਸਦੀਵੀ ਰਹਿਣ ਵਾਲਾ ਹੈ। ਉਸ ਤੋਂ ਬਾਅਦ ਜਦੋਂ ਉਹਦੀ ਮਰਜ਼ੀ ਹੋਈ, ਕਿਉਂਕਿ ਮੌਜੀ ਦਾ ਮਤਲਬ ਆਪਣੀ ਮਰਜ਼ੀ ਦਾ ਮਾਲਕ।